ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਜੀ ਪੰਜਾਬ ਦੇ ਵਿੱਚ ਖੜ੍ਹੇ ਆਂ, ਅੰਗਰੇਜ਼ਾਂ ਵੇਲੇ ਦੀ ਨਹਿਰ ਹੈ, ਇਹਦੇ ਬਾਰੇ ਲੈ ਕੇ ਜਾਣਕਾਰੀ ਪ੍ਰੋਪਰ ਪਾਉਣੇ ਆ ਵੀਡੀਓ। ਬਣੇ ਰਹੋ ਵੀਡੀਓ ਤੇ, ਜੇ ਚੰਗੀ ਲੱਗੀ ਸ਼ੇਅਰ ਕਰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਦੱਸ ਦਿਓ ਜੀ।
ਪਿੰਡ Dabwali ਜੀ।
ਹਾਂਜੀ।
ਤਹਿਸੀਲ ਫੂਲ।
ਹਾਂਜੀ।
ਜ਼ਿਲ੍ਹਾ ਬਠਿੰਡਾ ਜੀ ਆਪਣਾ।
ਹਾਂਜੀ। ਜਿਹੜੀ ਆਪਾਂ ਆਹ ਨਹਿਰ ਦੇ ਉੱਤੇ ਖੜ੍ਹੇ ਆਂ, ਪਿੰਡ Dabwali ਦੇ ਵਿੱਚ ਹੈ।
ਹਾਂਜੀ।
ਇਹਦੇ ਬਾਰੇ ਦਿਓ ਜਾਣਕਾਰੀ, ਕਿਉਂਕਿ ਇਹ ਆਪਣੇ ਸੁਣਨ ਦੇ ਵਿੱਚ ਆਇਆ ਕਿ ਇਹ ਅੰਗਰੇਜ਼ਾਂ ਵੇਲੇ ਦੀ ਹੈ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਇਹ ਅੰਗਰੇਜ਼ਾਂ ਵੇਲੇ ਦੀ, ਮਤਲਬ ਅੰਗਰੇਜ਼ਾਂ ਦੀ ਨਹਿਰ ਹੀ ਬਣਾਈ ਹੋਈ ਆ।
ਅੱਛਾ ਜੀ।
ਉਹਨਾਂ ਨੇ ਪੱਟੀ ਆ।
ਹਾਂਜੀ।
ਠੀਕ ਹੈ ਨਾ, ਜਿਵੇਂ ਇਤਿਹਾਸ ਦੇ ਵਿੱਚ ਲਿਖਿਆ ਹੋਇਆ।
ਅੱਛਾ।
ਵੀ ਉਹਨਾਂ ਨੇ ਮਤਲਬ ਇਹਨਾਂ ਦੇ ਉੱਤੇ ਇਹ ਜਿਵੇਂ ਕੋਠੀਆਂ ਕਾਠੀਆਂ ਪਾਈਆਂ ਹੋਈਆਂ ਅੰਗਰੇਜ਼ਾਂ ਵਾਲੀਆਂ।
ਹਾਂਜੀ, ਹਾਂਜੀ।
ਤੇ ਉਹ ਇਸੇ ਨਹਿਰ ਦੇ ਉੱਪਰ ਹੀ ਪਾਈਆਂ ਹੋਈਆਂ।
ਹਾਂਜੀ।
ਤੇ ਇਹ ਮਤਲਬ ਨਹਿਰ ਅੰਗਰੇਜ਼ਾਂ ਨੇ ਸਿੱਧੀ ਬਣਾਈ ਸੀ।
ਅੱਛਾ ਜੀ।
ਤੇ ਪੱਟੀ ਪਿੱਛੋਂ ਇਹ ਰੋਪੜ ਤੋਂ ਨਿਕਲਦੀ ਆ ਨਹਿਰ।
ਅੱਛਾ ਜੀ।
ਤੇ ਕਹਿਣ ਦਾ ਭਾਵ ਇਹ ਆ ਵੀ ਇਹ ਜੇ ਮਤਲਬ ਜਿਹੜੀ ਨਹਿਰ ਸੀਗੀ, ਇਹ ਉੱਥੋਂ ਨਾ ਪਿੱਛੇ ਸਹਿਣਾ ਪਿੰਡ ਆ ਇੱਕ।
ਹਾਂਜੀ।
ਸਹਿਣੇ ਤੋਂ ਨਾ ਸਿੱਧੀ ਕੱਢਦੇ ਸੀਗੇ ਇਹਨੂੰ।
ਹਾਂਜੀ।
ਅੰਗਰੇਜ਼।
ਅੱਛਾ ਜੀ।
ਇਹ ਸਿੱਧੀ ਨਹਿਰ ਨਾ ਸਾਡੇ ਪਿੰਡ ਇੱਕ ਬਾਬਾ ਧਿਆਨ ਦਾਸ ਦਾ ਡੇਰਾ ਹੈ।
ਹਾਂਜੀ।
ਤੇ ਉਹ ਨਾ ਡੇਰੇ ਦੇ ਮਤਲਬ ਸਿੱਧੀ ਆਉਂਦੀ ਸੀਗੀ ਉਹਦੇ।
ਅੱਛਾ ਜੀ।
ਇੱਥੋਂ ਐ ਸਿੱਧੀ ਵਿੱਚ ਦੀ ਜਾਂਦੀ ਸੀ।
ਹਾਂਜੀ, ਹਾਂਜੀ।
ਤੇ ਮਤਲਬ ਬਾਅਦ ਉਹ ਡੇਰੇ ਦੇ ਜਦੋਂ ਵਿੱਚ ਦੀ ਜਾਂਦੀ ਸੀਗੀ ਤੇ ਉਹ ਅੰਗਰੇਜ਼ ਅੜ ਗਏ ਸੀਗੇ, ਕਹਿੰਦੇ ਅਸੀਂ ਵੀ ਮਤਲਬ ਡੇਰੇ ਦੇ ਵਿੱਚ ਦੀ ਕੱਢਾਂਗੇ ਨਹਿਰ ਇਹ।
ਅੱਛਾ ਜੀ।
ਵੀ ਐਂ ਦੀ ਜਾਂਦੀ ਆ।
ਹਾਂਜੀ।
ਤੇ ਫਿਰ ਮਤਲਬ ਪੁਰਾਣੇ ਬਜ਼ੁਰਗਾਂ ਮੁਤਾਬਕ, ਕਹਿਣ ਦੇ ਮੁਤਾਬਕ ਕਹਿੰਦੇ ਵੀ ਬਾਬੇ ਧਿਆਨ ਦਾਸ ਸੀਗਾ ਜਿਹੜਾ, ਉਹਨੇ ਕੋਈ ਮਤਲਬ ਕੋਈ ਦਿਖਾਇਆ ਹੋਣਾ ਆਪਦਾ ਚਮਤਕਾਰ।
ਹਾਂਜੀ। ਹਾਂਜੀ।
ਤੇ ਕਹਿੰਦੇ ਸੀਗੇ ਵੀ ਫਿਰ ਮਤਲਬ ਇਸ ਤੋਂ ਬਾਅਦ
ਹਾਂਜੀ।
ਇਹਨਾਂ ਨੂੰ ਡੇਰੇ ਤੋਂ ਪਿੱਛੇ ਕਰਨੀ ਪਈ ਨਹਿਰ ਇਹ।
ਅੱਛਾ ਜੀ।
ਠੀਕ ਹੈ ਨਾ?
ਫਿਰ ਅੰਗਰੇਜ਼ਾਂ ਨੇ ਪਿੱਛੇ ਕਰੀ।
ਪਿੱਛੇ ਤੋਂ ਮਤਲਬ ਕੋਈ ਮੋੜ ਪਾਇਆ ਇਹਦੇ ਵਿੱਚ, ਨਹਿਰ ਦੇ ਵਿੱਚ।
ਹਾਂਜੀ।
ਤੇ ਨਹਿਰ ਦੇ ਵਿੱਚ ਮੋੜ ਪਾ ਕੇ ਮਤਲਬ ਫਿਰ ਇਹ ਸਾਈਡ ਦੀ ਕੱਢੀ ਆ।
ਅੱਛਾ ਜੀ।
ਹਾਂ, ਇਹ ਪਿੰਡ ਦੇ ਮਤਲਬ ਜਮਾਂ ਨਾਲ ਦੀ ਵੀ ਜਾਂਦੀ ਹੈ Dabwali ਦੇ।
ਅੱਛਾ ਜੀ।
ਤੇ ਹਾਂ, ਇਹ ਨਹਿਰ ਮਤਲਬ ਉਹਦੇ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਆ।
ਅੱਛਾ ਜੀ, ਤੇ ਇਹ ਫਿਰ ਗਾਹਾਂ ਕਿੱਧਰ ਜਾਂਦੀ ਹੈ ਜੀ?
ਇਹ ਗਾਹਾਂ ਯਾਰ ਆਪਣੇ ਉਹ 'ਚ ਜਾਂਦੀ ਹੈਗੀ ਜਿਹੜੀ ਮਤਲਬ ਬਠਿੰਡੇ ਥਰਮਲ ਸੀਗਾ।
ਹਾਂਜੀ, ਹਾਂਜੀ।
ਥਰਮਲ 'ਚ ਪੈਂਦੀ ਸੀ। ਇਹਦੇ ਉੱਤੇ ਨਾ ਇੱਕ ਮਤਲਬ ਆਟਾ ਚੱਕੀਆਂ ਵੀ ਲੱਗੀਆਂ ਹੋਈਆਂ ਸੀ, ਜਿਨ੍ਹਾਂ ਨੂੰ ਅੱਗੇ ਨਾ ਲੋਕ ਘਰਾਟ ਕਹਿ ਦਿੰਦੇ ਸੀਗੇ।
ਅੱਛਾ ਜੀ।
ਤੇ ਅੱਗੇ ਲੋਕ ਮੰਨ ਕੇ ਚੱਲੋ ਤੁਸੀਂ ਵੀ ਲੋਕ ਨਾ ਇਕੱਠੇ ਹੋ ਕੇ ਉੱਥੇ ਜਿਹੜੀਆਂ ਚੱਕੀਆਂ ਲੱਗੀਆਂ ਹੋਈਆਂ ਸੀਗੀਆਂ, ਉਹਨਾਂ ਦੇ ਉੱਤੋਂ ਨਾ ਆਟਾ ਪਿਹਾ ਕੇ ਲਿਆਉਂਦੇ, ਕਹਿੰਦੇ ਵੀ ਘਰਾਟਾਂ ਦਾ ਆਟਾ ਪਿਹਾ ਕੇ ਲਿਆਉਣਾ ਯਾਰ, ਠੰਡਾ ਹੁੰਦਾ।
ਹਾਂਜੀ, ਹਾਂਜੀ। ਅੱਛਾ ਜੀ।
ਤੇ ਸਾਰੇ ਮਤਲਬ ਇੱਕ ਘਰ ਦਾ ਟਰੈਕਟਰ ਹੁੰਦਾ, ਸਾਰੇ ਵਿੱਚ ਹਨਾ ਆਟੇ ਦੇ ਗੱਟੇ ਭਰ ਭੁਰ ਕੇ ਰੱਖ ਲੈਂਦੇ।
ਅੱਛਾ ਜੀ।
ਤੇ ਸਾਰੇ ਇਕੱਠੇ ਹੋ ਕੇ ਫਿਰ ਅਸੀਂ ਮਤਲਬ ਘਰਾਟਾਂ ਵਾਲੇ ਪੁਲ ਦੇ ਉੱਤੋਂ ਤੇ ਉੱਥੋਂ ਆਟਾ ਪਿਹਾ ਕੇ ਲਿਆਉਂਦੇ।
ਹਾਂਜੀ।
ਅੱਛਾ। ਬਹੁਤ ਵਧੀਆ ਆਟਾ ਹੁੰਦਾ ਸੀ ਇਹਦਾ। ਹੁਣ ਤਾਂ ਉਹ ਚੱਕੀਆਂ ਚੱਕੀਆਂ ਗਈਆਂ, ਚਲੋ।
ਹਾਂਜੀ, ਹੁਣ ਤਾਂ ਬਿਜਲੀ ਵਾਲੀਆਂ ਚੱਲ ਬਿਜਲੀ ਤੇ ਹੋ ਗਿਆ ਕੰਮ ਸਾਰਾ।
ਹਾਂ, ਹੁਣ ਤਾਂ ਮਤਲਬ ਤੇ ਬਹੁਤ ਵਧੀਆ ਆਟਾ ਸੀ, ਬਹੁਤ ਵਧੀਆ ਇਹਨਾਂ ਦੇ ਪ੍ਰੋਜੈਕਟ ਲੱਗੇ ਹੋਏ ਸੀ ਨਹਿਰ ਦੇ ਉੱਤੇ।
ਅੱਛਾ ਜੀ।
ਐਂ ਸੀਗਾ ਜੀ ਇਹ। ਤੇ 1900 ਜੇ ਆਪਾਂ ਮਤਲਬ ਮੰਨ ਕੇ ਚੱਲੋ ਵੀ 46-47 ਦੀ ਗੱਲ ਜੀ ਕਰੀਏ।
ਹਾਂਜੀ।
ਤੇ ਉਦੋਂ ਜਦੋਂ ਵੀ ਕੋਈ ਮਤਲਬ ਕਹਿੰਦੇ ਵੀ ਵੱਢਾ ਟੁੱਕੀ ਹੋਈ ਸੀਗੀ।
ਹਾਂਜੀ, ਹਾਂਜੀ।
ਉਦੋਂ ਕਹਿੰਦੇ ਇਹ ਨਹਿਰ ਦੇ ਵਿੱਚ ਕਹਿੰਦੇ ਲੋਥਾਂ ਵੀ ਬਹੁਤ ਆਈਆਂ ਸੀ।
ਅੱਛਾ ਜੀ।
ਕਹਿੰਦੇ ਨਹਿਰ ਕਹਿੰਦੇ ਲੋਥਾਂ ਨਾਲ ਨਾ ਮਤਲਬ ਭਰੀ ਆਉਂਦੀ ਸੀ।
ਅੱਛਾ ਜੀ।
ਤੇ ਬਹੁਤ ਬੁਰਾ ਹਾਲ ਸੀਗਾ ਕਹਿੰਦੇ ਵੀ ਮਤਲਬ ਜਦੋਂ ਵੱਢਾ ਟੁੱਕੀ ਹੋਈ ਆ।
ਹਾਂਜੀ।
ਪੁਰਾਣੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ, ਜਿਵੇਂ ਆਪਾਂ ਸੁਣਦੇ ਆ, ਕਹਿੰਦੇ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਲੋਥਾਂ ਤੇ ਖੂਨ ਵਾਲਾ ਪਾਣੀ ਮਤਲਬ ਆਈਂ ਆਉਂਦੀਆਂ ਸੀਗੀਆਂ।
ਹਾਂਜੀ, ਹਾਂਜੀ। ਹਾਂਜੀ। ਅੱਛਾ ਜੀ।
ਕਹਿੰਦੇ ਫਿਰ ਉਹ ਲੋਥਾਂ ਨੂੰ ਦੇਖ ਕੇ ਕਹਿੰਦੇ ਲੋਕ ਜਿਹੜੇ ਸੀਗੇ ਜਦੋਂ ਵੱਢਾ ਟੁੱਕੀ ਚੱਲੀ ਆ, ਕਹਿੰਦੇ ਫਿਰ ਇਹਨਾਂ ਨੇ ਕਹਿੰਦੇ ਪਾਕਿਸਤਾਨ ਦੇ ਵਿੱਚੋਂ ਨਾ ਇੱਕ ਟ੍ਰੇਨ ਆਈ ਸੀ।
ਹਾਂਜੀ। ਹਾਂਜੀ।
ਬਠਿੰਡੇ।
ਅੱਛਾ ਜੀ।
ਉਹਦੇ ਵਿੱਚ ਕਹਿੰਦੇ ਮਤਲਬ ਬੁੜੀਆਂ ਦਾ ਬਹੁਤ ਬੁਰਾ ਹਾਲ ਕਰਿਆ ਵਾ ਸੀਗਾ।
ਅੱਛਾ ਜੀ।
ਬੁੜੀਆਂ ਦੇ ਮਤਲਬ ਗਲਤ ਥਾਂ ਵੱਢ ਟੁੱਕ ਕਰਕੇ।
ਅੱਛਾ ਜੀ।
ਤੇ ਸਾਰਾ ਉਹਦੇ ਵਿੱਚ ਜਿੱਥੋਂ ਆਪਣੇ ਮਤਲਬ ਪੰਜਾਬੀ ਭੜਕ ਗਏ ਸੀਗੇ ਉਦੋਂ।
ਅੱਛਾ ਜੀ।
ਤੇ ਉਦੋਂ ਮਤਲਬ ਇਹ ਵੱਢਾ ਟੁੱਕੀ ਚੱਲੀ ਸੀ ਬਹੁਤ ਜ਼ਿਆਦੇ।
ਹਾਂਜੀ, ਹਾਂਜੀ।
ਠੀਕ ਹੈ ਨਾ ਜੀ, ਉਦੋਂ ਮਤਲਬ ਫਿਰ ਇੱਕ ਦੂਜੇ ਦਾ ਮਤਲਬ ਵੱਢਾ ਟੁੱਕੀ ਕਰਕੇ ਲੋਕ ਫਿਰ ਉਦੋਂ ਮਤਲਬ ਵੰਡ ਹੋਈ ਸੀਗੀ।
ਅੱਛਾ ਜੀ।
ਤੇ ਮੁੜ ਕੇ ਫਿਰ ਇਹ ਕਹਿੰਦੇ 6-7 ਮਹੀਨੇ ਚੱਲੀ ਸੀਗੀ।
ਹਾਂਜੀ, ਹਾਂਜੀ।
ਤੇ ਉਦੋਂ ਮੁੜ ਕੇ ਫਿਰ ਇਹ ਮਤਲਬ ਫਿਰ ਸਿਸਟਮ ਹੋਇਆ ਉਹ ਮਤਲਬ ਕਹਿਣ ਦਾ ਭਾਵ ਵੀ ਉਦੋਂ ਦੀ ਇਹ ਨਹਿਰ ਅੰਗਰੇਜ਼ਾਂ ਵੇਲੇ ਦੀ ਐਂ ਕਰਕੇ ਬਣੀ ਹੋਈ ਆ, ਇਹਦੇ ਵਿੱਚ ਮਤਲਬ ਤਾਂ ਕਰਕੇ ਤੁਹਾਨੂੰ ਇਹਦੇ ਬਾਰੇ ਇੰਨੀ ਕੁ ਜਾਣਕਾਰੀ ਦਿੱਤੀ ਆ।
ਅੱਛਾ ਜੀ।
ਹਾਂ, ਜਿੰਨੀ ਕੁ ਆਪਾਂ ਨੂੰ ਸੀਗੀ ਮਤਲਬ।
ਲੈ ਵੀ ਸੱਜਣੋ, ਜਿੰਨੀ ਕੁ ਜਾਣਕਾਰੀ ਸੀਗੀ ਅੰਗਰੇਜ਼ਾਂ ਵੇਲੇ ਦੀ ਨਹਿਰ ਆ ਦੇਖ ਸਕਦੇ ਹੋ ਤੁਸੀਂ।
ਆਹ ਮਤਲਬ ਇਹਨਾਂ ਨੇ ਇਹ ਪੁਰਾਣੇ ਪੁਲ ਵੀ ਬਣੇ ਹੋਏ ਸੀਗੇ।
ਹਾਂਜੀ।
ਜਿਹੜੇ ਕਿ ਹੁਣ ਉਹਨਾਂ ਨੂੰ ਉਸਾਰੀ ਕਰਕੇ ਨਵੇਂ ਬਣਾ ਤੇ, ਉਹ ਪੁਰਾਣੇ ਪੁਲ ਢਾਹ ਦਿੱਤੇ, ਉਹ ਬਹੁਤ ਬਹੁਤ ਵੱਡੀਆਂ ਗਾਡਰਾਂ ਸੀ ਉਹਨਾਂ ਦੇ।
ਅੱਛਾ, ਅੱਛਾ ਜੀ।
ਕੁਝ ਹੈਗੇ ਵੀ ਇੱਕ ਦੋ ਪਿੱਛੇ ਮਤਲਬ।
ਹਾਂਜੀ, ਹਾਂਜੀ।
ਪਰ ਨਹੀਂ, ਉਹ ਪੁਲ ਰਹੇ ਨਹੀਂ ਹੈਗੇ ਹੁਣ ਜਿਹੜੇ ਅੰਗਰੇਜ਼ਾਂ ਵੇਲੇ ਸੀ।
ਅੰਗਰੇਜ਼ਾਂ ਵੇਲੇ ਦੀ ਨਹਿਰ ਹੈ ਸੱਜਣੋ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਆਪਾਂ, ਬਹੁਤ ਹੀ ਵੱਡੀ ਨਹਿਰ ਹੈ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀਗੀ ਆਪਣੇ ਭਰਾ ਨੇ ਆਪਾਂ ਨੂੰ ਆਪਣੇ ਨਾਲ ਸਾਂਝੀ ਕਰੀ, ਆਪਣੇ ਪੇਜ ਤੇ ਆਪਾਂ ਪਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜੇ ਕੋਈ ਇਹੋ ਜਿਹੀ ਜਾਣਕਾਰੀ ਹੋਰ ਹੁੰਦੀ ਹੈ ਪੁਰਾਣੀ, ਜਿਹਦੇ ਨਾਲ ਕਿ ਸੇਧ ਮਿਲਦੀ ਹੈ ਨਵੀਂ ਪੀੜ੍ਹੀ ਨੂੰ, ਆਪਾਂ ਨੂੰ ਜ਼ਰੂਰ ਦੱਸਿਆ ਕਰੋ, ਆਪਾਂ ਜ਼ਰੂਰ ਦਿਖਾਇਆ ਕਰਾਂਗੇ। ਹਾਂਜੀ, ਹੋਰ ਦੱਸਣਾ ਚਾਹੋ ਮਾੜਾ ਮੋਟਾ ਕੁਛ?
ਬਸ ਜੀ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀਗੀ, ਉਨੀ ਕੁ ਆਪਾਂ ਨੂੰ ਦੱਸਤਾ ਵੀ ਜਿਹੜਾ ਹਨਾ ਇਹ ਮਤਲਬ ਮੋੜ ਪਿਆ ਵਾ ਉਹ।
ਅੱਛਾ ਜੀ।
ਪਿੱਛੇ ਤੋਂ ਪਿਆ ਵਾ, ਨਹੀਂ ਇਹ ਨਹਿਰ ਸਿੱਧੀ ਲੰਘਣੀ ਸੀ।
ਅੱਛਾ ਜੀ।
ਯਾਨੀ ਕਿ ਸਾਡੇ ਬਾਬੇ ਧਿਆਨ ਦਾਸ ਦਾ ਜਿਹੜਾ ਡੇਰਾ, ਉਹ 'ਚ ਮਤਲਬ ਇਹ ਕਹਿਣ ਦੇ ਮੁਤਾਬਕ ਕਹਿੰਦੇ ਵੀ ਕੋਈ ਕਲਾ ਸੀਗੀ।
ਹਾਂਜੀ, ਹਾਂਜੀ। ਅੱਛਾ ਜੀ।
ਜਿਹਦੇ ਕਰਕੇ ਨਹਿਰ ਦੇ ਵਿੱਚ ਇਹ ਮੋੜ ਪਾਇਆ ਗਿਆ ਸੀ।
ਠੀਕ ਹੈ ਜੀ।